ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਹੜੀਆਂ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਚੱਲ ਰਹੀਆਂ ਨੇ, ਉਹਨਾਂ ਦੇ ਅੰਦਰ ਸਮੇਂ-ਸਮੇਂ ਅਨੁਸਾਰ ਤਬਦੀਲੀ ਆਉਂਦੀ ਵੀ ਰਹੀ ਤੇ ਆਉਣੀ ਚਾਹੀਦੀ ਵੀ ਹੈ। ਜੇ ਤੁਸੀਂ ਕਿਸੇ ਪਰੰਪਰਾ ਦੇ ਨਾਲ ਬੱਝ ਜਾਓਗੇ, ਪਰੰਪਰਾ ਨੂੰ ਤੋੜਨਾ ਤੁਹਾਡੇ ਲਈ ਔਖਾ ਹੋ ਜਾਏਗਾ ਤੇ ਉਹ ਜਿਹੜੀ ਪਰੰਪਰਾ ਹੈ ਨਾ, ਅਗਾਂਹ ਵਧੂ ਯੁੱਗ ਦੇ ਅੰਦਰ ਤੁਹਾਡਾ ਸਾਥ ਨਹੀਂ ਦੇ ਪਾਏਗੀ। ਤੁਸੀਂ ਕਿਸੇ ਨਾ ਕਿਸੇ ਫੀਲਡ ਵਿੱਚ, ਕਿਸੇ ਨਾ ਕਿਸੇ ਪੱਖ ਵਿੱਚ ਪਿੱਛੇ ਰਹਿ ਜਾਓਗੇ। ਪਰੰਪਰਾਵਾਂ ਨੂੰ ਤੋੜਨਾ ਇੰਨਾ ਮੁਸ਼ਕਲ ਏ ਵੀ ਐਵੇਂ ਕਹਿ ਸਕਨੇ ਆ ਵੀ ਪੱਥਰ ਨੂੰ ਤੋੜਨਾ, ਪਹਾੜ ਨੂੰ ਤੋੜ ਕੇ ਰਾਹ ਬਣਾਉਣਾ ਸੌਖਾ ਹੈ, ਪਰ ਕਿਸੇ ਦੀ ਬਣੀ ਹੋਈ ਪਰੰਪਰਾ ਨੂੰ ਤੋੜ ਕੇ ਤੇ ਨਵੇਂ ਯੁੱਗ ਦੇ ਹਾਣੀ ਬਣ ਕੇ ਚੱਲਣਾ ਉਹਦੇ ਲਈ ਬੜਾ ਔਖਾ ਤੇ ਭਾਰਾ ਲੱਗਦਾ ਹੈ। ਪਰ ਮੈਂ ਗੱਲ ਕਰ ਰਿਹਾ ਬਦਲ ਦੇਣੀਆਂ ਚਾਹੀਦੀਆਂ ਨੇ। ਬਹੁਤ ਸਾਰੀਆਂ ਤੇ ਪਰੰਪਰਾਵਾਂ ਤੁਸੀਂ ਆਪ ਬਦਲ ਦਿੰਦੇ ਹੋ। ਹੁਣ ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖ ਦੇਣਾ। ਤੁਸੀਂ ਕੱਪੜਾ ਬਦਲਿਆ ਨਾ, ਪੁਰਾਣੇ ਸਮੇਂ ਨੰਗੇ ਰਹਿੰਦੇ ਸੀ, ਹੁਣ ਨਹੀਂ ਰਹਿੰਦੇ। ਫਿਰ ਕੇਲਿਆਂ ਦੇ ਪੱਤਿਆਂ ਦੇ ਨਾਲ ਜਾਂ ਰੁੱਖਾਂ ਦੇ ਪੱਤਿਆਂ ਦੇ ਨਾਲ ਜਾਂ ਜਾਨਵਰਾਂ ਦੀ ਚਮੜੀ ਦੇ ਨਾਲ ਨੰਗੇਜ ਢੱਕਦੇ ਸੀ, ਪਰ ਅੱਜ ਉਹ ਗੱਲ ਨਹੀਂ ਨਾ ਰਹੀ। ਅੱਜ ਹਜ਼ਾਰ ਕਿਸਮ ਦਾ ਰੇਸ਼ਮ ਤੁਹਾਡੇ ਕੋਲ ਹੈ। ਖਾਣ ਪੀਣ ਦੇ ਅੰਦਰ ਤੁਸੀਂ ਬਦਲੇ ਹੋ, ਘਰ ਬਾਰ ਬਣਾਉਣ ਦੇ ਅੰਦਰ ਬਦਲੇ ਹੋ, ਮੋਟਰ ਕਾਰਾਂ ਵਿੱਚ ਬਦਲੇ ਹੋ। ਪੈਦਲ ਤੁਰਦੇ ਸੀ, ਸਾਈਕਲ ਆਏ, ਊਠ ਘੋੜੇ ਆਏ, ਹਾਥੀ ਆਏ, ਪਰ ਅੱਜ ਕੁਝ ਵੀ ਨਹੀਂ ਹੈ, ਕਾਰਾਂ ਨੇ ਔਰ ਲਗਜ਼ਰੀ ਕਾਰਾਂ ਨੇ। ਬਦਲਿਆ ਨਾ ਤੁਸੀਂ ਅਗਾਂਹ ਵਧੂ ਯੁੱਗ ਦੇ ਨਾਲ ਨਾਲ ਆਪਣੇ ਆਪ ਨੂੰ ਬਦਲਿਆ, ਤੇ ਬਦਲਣਾ ਜ਼ਰੂਰੀ ਵੀ ਹੈ, ਬਦਲਣਾ ਚੰਗਾ ਵੀ ਹੈ। ਪਰ ਬਹੁਤ ਸਾਰੀਆਂ ਪਰੰਪਰਾਵਾਂ ਹੁੰਦੀਆਂ ਨੇ ਜਿੱਥੇ ਬੰਦਾ ਆਣ ਕੇ ਅੜ ਜਾਂਦਾ ਹੈ, ਜੀ ਮੈਂ ਨਹੀਂ ਬਦਲਣਾ। ਤੇ ਮੈਂ ਇਹ ਵੇਖਿਆ ਵੀ ਜਿਹੜੀਆਂ ਤੇ ਬਾਹਰੀ ਸਮਾਜ ਦੇ ਨਾਲ ਚੀਜ਼ਾਂ ਸੰਬੰਧ ਰੱਖਦੀਆਂ ਨੇ, ਉਹਨੂੰ ਬਦਲਣ ਦੇ ਅੰਦਰ ਤੁਹਾਡੀ ਵਿਰੋਧਤਾ ਘੱਟ ਹੁੰਦੀ ਹੈ। ਜਿਹੜੀ ਤੁਹਾਡੇ ਸੁਭਾਅ, ਤੁਹਾਡੇ ਸੋਚ ਦੇ ਨਾਲ ਚੀਜ਼ ਸੰਬੰਧ ਰੱਖਦੀ ਹੈ, ਉੱਥੇ ਆਣ ਕੇ ਤੁਹਾਡੀ ਗਰਾਰੀ ਅੜ ਜਾਂਦੀ ਹੈ, ਤੁਸੀਂ ਫਸ ਜਾਂਦੇ ਹੋ। ਨਹੀਂ ਜੀ, ਵੇਖੋ ਜੀ, ਇਹ ਜੱਦੀ ਗੱਲ ਚੱਲਦੀ ਆ ਰਹੀ ਹੈ, ਨਹੀਂ ਬਦਲਣੀ ਚਾਹੀਦੀ, ਇਹ ਮੁੱਢ ਕਦੀਮਾਂ ਤੋਂ ਚੱਲਦੀ ਆ ਰਹੀ ਹੈ, ਇਹਨੂੰ ਨਹੀਂ ਬਦਲਣਾ ਚਾਹੀਦਾ। ਪਰ ਮੈਂ ਕਹਿੰਦਾ ਬਦਲੋਗੇ ਨਹੀਂ ਤੇ ਪਛੜ ਜਾਓਗੇ ਕਿਸੇ ਨਾ ਕਿਸੇ ਫੀਲਡ ਦੇ ਅੰਦਰ। ਚਲੋ ਮੈਂ ਇੱਕ ਉਦਾਹਰਣ ਵਜੋਂ ਗੱਲ ਕਹਿ ਦਿਆਂ। ਕਦੇ ਕਦੇ ਜਿਹੜਾ ਜੋ ਕੁਝ ਵੀ ਲਿਖਿਆ ਜਾਂਦਾ ਸੀ ਨਾ, ਭੋਜ ਪੱਤਰਾਂ ਤੇ ਲਿਖਿਆ ਜਾਂਦਾ ਸੀ। ਉਦੋਂ ਬਾਅਦ ਤਾੜੀ ਦੇ ਰੁੱਖਾਂ ਦਾ ਕਾਗਜ਼ ਬਣਿਆ, ਉਹਦੇ ਉੱਤੇ ਲਿਖਿਆ ਜਾਣਾ। ਤਾੜੀ ਦੇ ਰੁੱਖ ਤੋਂ ਸ਼ਰਾਬ ਵੀ ਬਣਦੀ। ਪਰ ਜੇ ਅੱਜ ਵਾਲਾ ਸਮਾਂ ਹੁੰਦਾ ਤੇ ਨਾ ਤਾੜੀ ਦੇ ਰੁੱਖਾਂ ਦੀ ਲੋੜ ਪੈਣੀ ਸੀ, ਨਾ ਭੋਜ ਪੱਤਰਾਂ ਦੀ ਲੋੜ ਪੈਣੀ ਸੀ। ਅੱਜ ਤੇ ਤੁਸੀਂ ਬੈਠੇ ਬੈਠੇ ਕੰਪਿਊਟਰ ਦੇ ਉੱਤੇ, ਫੋਨ ਦੇ ਉੱਤੇ ਕੁਝ ਟਾਈਪ ਕਰੀ ਜਾਣਾ ਹੈ, ਲਿਖੀ ਜਾਣਾ ਹੈ ਔਰ ਤੁਹਾਡੀ ਪੀਡੀਐਫ ਫਾਈਲ ਬਣ ਜਾਣੀ ਹੈ ਤੇ ਸੰਭਾਲੀ ਰਹਿਣੀ ਹੈ। ਤੇ ਮੈਂ ਕਹਿੰਦਾ ਵੀ ਜੇ ਅੱਜ ਕਿਧਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੁੰਦੀ ਤੇ ਹੋ ਸਕਦਾ ਹੈ ਹੁੰਦੀ ਪੀਡੀਐਫ ਫਾਈਲਾਂ ਦੇ ਅੰਦਰ। ਖੈਰ ਮੇਰਾ ਉਹ ਵਿਸ਼ਾ ਨਹੀਂ।
ਮੈਂ ਕਹਿੰਦਾ ਵੀ ਬਦਲ ਗਏ ਹੋ ਨਾ। ਕਦੇ ਕੁਛ ਨੋਟ ਕਰਨਾ ਸੀ, ਜੇਬ ਦੇ ਅੰਦਰ ਪੈਨ ਪਾ ਕੇ ਰੱਖਣਾ, ਕਾਗਜ਼ ਕੋਲ ਰੱਖਣਾ, ਫਿਰ ਉਹ ਕਾਗਜ਼ ਸੰਭਾਲ ਸੰਭਾਲ ਕੇ ਰੱਖਣਾ, ਪਰ ਅੱਜ ਲੋੜ ਨਹੀਂ ਹੈ। ਅੱਜ ਤੁਹਾਡੇ ਕੋਲ ਇੱਕ ਫੋਨ ਹੈ ਤੇ ਫੋਨ ਦੇ ਉੱਤੇ ਨੋਟਸ ਬਣਾ ਲੈਂਦੇ ਹੋ, ਲਿਖੀ ਜਾਂਦੇ ਹੋ, ਸੰਭਾਲਿਆ ਰਹਿੰਦਾ ਹੈ। ਪਤਾ ਨਹੀਂ ਕਿੰਨੀਆਂ ਕੁ ਫਾਈਲਾਂ ਹੀ ਤੁਹਾਡੀ ਜੇਬ ਦੇ ਅੰਦਰ ਸੰਭਾਲੀਆਂ ਪਈਆਂ ਨੇ। ਇੰਨਾ ਲਿਟਰੇਚਰ ਤੁਹਾਡੀ ਜੇਬ ਦੇ ਅੰਦਰ ਸੰਭਾਲਿਆ ਪਿਆ ਹੈ, ਪੀਡੀਐਫ ਫਾਈਲਾਂ ਦੇ ਅੰਦਰ ਸੰਭਾਲਿਆ ਪਿਆ ਹੈ। ਬਦਲ ਗਏ ਹੋ ਨਾ ਤੁਸੀਂ। ਖੈਰ, ਮੈਂ ਇੱਕ ਹੋਰ ਗੱਲ ਕਰਨਾ, ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਪਾਉਣ ਦੀ ਤਾਕੀਦ ਕੀਤੀ ਜਾਂ ਪਾਈਆਂ, ਮੈਨੂੰ ਐਵੇਂ ਲੱਗਦਾ ਲੱਗਦਾ ਹੈ ਵੀ ਉਹਨਾਂ ਨੇ ਪੁਰਾਣੀ ਪਰੰਪਰਾ ਨੂੰ ਤੋੜਿਆ ਸੀ ਤੇ ਇਹ ਸੰਕੇਤ ਸੀ ਵੀ ਤੁਸੀਂ ਕਿਸੇ ਵੀ ਪਰੰਪਰਾ ਦੇ ਨਾਲ ਬੱਝਣਾ ਨਹੀਂ। ਮੈਂ ਪਿਛਲੀ ਪਰੰਪਰਾ ਨੂੰ ਤੋੜਿਆ ਨਾ, ਤੁਸੀਂ ਵੀ ਕਿਸੇ ਪਰੰਪਰਾ ਦੇ ਨਾਲ ਬੱਝਣਾ ਨਹੀਂ। ਜਿਵੇਂ ਲੋੜਾਂ ਬਦਲਦੀਆਂ ਨੇ, ਤੁਹਾਡੀਆਂ ਪਰੰਪਰਾਵਾਂ ਬਦਲ ਜਾਣੀਆਂ ਚਾਹੀਦੀਆਂ ਨੇ ਤੇ ਤੁਸੀਂ ਬਦਲ ਵੀ ਦਿੰਦੇ ਹੋ। ਚਲੋ ਮੈਂ ਇੱਕ ਉਦਾਹਰਨ ਹੋਰ ਦੇਣਾ। ਕਦੇ ਏ ਬੀ ਸੀ ਜਾਂ ਊੜਾ ਆੜਾ ਜ਼ਮੀਨ ਤੇ ਲਿਖ ਕੇ ਪੜ੍ਹਾਇਆ ਜਾਂਦਾ ਸੀ ਪੁਰਾਣੇ ਸਮੇਂ ਦੇ ਅੰਦਰ। ਫਿਰ ਉਸ ਤੋਂ ਬਾਅਦ ਫੱਟੀਆਂ ਆ ਗਈਆਂ, ਤਖਤੀਆਂ ਆ ਗਈਆਂ, ਗਾਚਣੀ ਦੇ ਨਾਲ ਚੋਪੜੀਆਂ ਚੋਪੜਨੀਆਂ, ਉਹਦੇ ਉੱਤੇ ਊੜਾ ਆੜਾ ਏ ਬੀ ਸੀ ਲਿਖ ਕੇ ਜਾਚ ਸਿੱਖਣੀ, ਸਲੇਟਾਂ ਆ ਗਈਆਂ। ਪਰ ਅੱਜ ਕੁਝ ਵੀ ਨਹੀਂ, ਔਰ ਕਾਗਜ਼ ਦੇ ਉੱਤੇ ਲਿਖਿਆ ਜਾ ਰਿਹਾ, ਸਿਖਾਇਆ ਜਾ ਰਿਹਾ। ਪਰ ਕਰਦੇ ਕੀ ਆ ਅਸੀਂ? ਕੁਝ ਪਰੰਪਰਾਵਾਂ ਨੂੰ ਨਾ ਬਦਲ ਕੇ ਖੁਸ਼ ਹਾਂ, ਨਾ ਬਦਲਣਾ ਚਾਹੁੰਦੇ ਹਾਂ, ਤੇ ਉਹ ਪਰੰਪਰਾਵਾਂ ਜਿਉਂ ਦੀਆਂ ਤਿਉਂ ਅਸੀਂ ਆਪਣੇ ਬੱਚਿਆਂ ਦੇ ਉੱਤੇ ਥੋਪਣੀਆਂ ਚਾਹੁੰਦੇ ਹਾਂ। ਤੇ ਬੱਚੇ ਨੇ ਨਵੀਂ ਜਨਰੇਸ਼ਨ, ਬੱਚੇ ਨੇ ਅਗਾਂਹਵਧੂ ਯੁੱਗ ਦੇ ਅੰਦਰ ਪੈਦਾ ਹੋਏ ਬੱਚੇ ਜਦੋਂ ਗੱਲ ਮੰਨਦੇ ਨਹੀਂ ਤੇ ਅਸੀਂ ਕਹਿੰਦੇ ਹਾਂ ਵੇਖੋ ਜੀ ਬੱਚੇ ਸਾਡੀ ਗੱਲ ਨਹੀਂ ਮੰਨਦੇ। ਵੀ ਬੱਚਿਆਂ ਨੂੰ ਧਰਮ ਦੇ ਨਾਲ ਥੋਪ ਕੇ ਨਾ ਸਮਝਾਓ ਵੀ ਆਹ ਕੰਮ ਕਰਨਾ ਹੈ, ਉਹਨਾਂ ਦੇ ਖਾਤੇ ਪਾਓ, ਖਾਨੇ ਪਾਓ ਇਹ ਗੱਲ ਵੀ ਇਹ ਕੰਮ ਕਰਨਾ ਹੈ ਤੇ ਕਿਉਂ ਕਰਨਾ ਹੈ, ਬਾਣੀ ਪੜ੍ਹਨੀ ਹੈ ਤੇ ਕਿਉਂ ਪੜ੍ਹਨੀ ਹੈ। ਇਹ ਨਾ ਥੋਪੋ ਵੀ ਤੂੰ ਦੋ ਪਾਠ, ਚਾਰ ਪਾਠ, ਪੰਜ ਪਾਠ ਰੋਜ਼ ਕਰਨੇ ਨੇ। ਇਹ ਸਮਝਾਓ ਵੀ ਬੇਟਾ ਤੂੰ ਇੱਕ ਸ਼ਬਦ ਪੜ੍ਹ, ਪਰ ਅੱਖਰੀ ਅਰਥ ਉਹਦੇ ਜ਼ਰੂਰ ਸਮਝ ਤੇ ਆਪਣੇ ਜ਼ਿਹਨ ਜਿਗਰ ਦੇ ਅੰਦਰ ਬਣਾ ਕੇ ਉਹ ਗੱਲ ਰੱਖ, ਸੋਚ ਬਣਾ ਕੇ ਰੱਖ ਵੀ ਮੈਂ ਆਫਿਸ ਵਿੱਚ ਜਾਣਾ ਹੈ, ਮੈਂ ਕਾਰੋਬਾਰ ਵਿੱਚ ਜਾਣਾ ਹੈ, ਮੈਂ ਬਿਜ਼ਨਸ ਵਿੱਚ ਜਾਣਾ ਹੈ, ਤੇ ਅੱਜ ਮੈਂ ਸਵੇਰੇ ਪੜ੍ਹ ਕੇ ਆਇਆ gurbani ਦੇ ਵਿੱਚੋਂ ਵੀ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਤੇ ਫਾਇਦਾ ਕੀ ਹੋਇਆ ਵੀਹ ਪਾਠ ਕਰਨ ਦਾ ਜੇ ਇੱਕ ਵੀ ਸੋਚ ਤੁਹਾਡੇ ਅੰਦਰ ਟਿਕੀ ਨਾ? ਤੇ ਜੇ ਤੁਸੀਂ ਬਿਜ਼ਨਸ ਕਰੋਗੇ, ਜੇ ਤੁਸੀਂ ਦੁਕਾਨਦਾਰੀ ਕਰੋਗੇ, ਜੇ ਤੁਸੀਂ ਕੋਈ ਵੀ ਧੰਦਾ ਕਰੋਗੇ, ਤੇ ਤੁਹਾਡੇ ਅੰਦਰ ਉਹ ਗੱਲ ਘੁੰਮਦੀ ਹੋਈ ਵੀ ਮੈਂ ਪੜ੍ਹਿਆ ਸੀ, ਗੁਰੂ ਨੇ ਕਿਹਾ ਸੀ ਵੀ ਪਰਪੰਚ ਕਰਕੇ ਧਨ ਨਹੀਂ ਕਮਾਉਣਾ, ਤੇ ਮੈਨੂੰ ਦੱਸੋ ਕਿੱਦਾਂ ਬੇਈਮਾਨੀ ਠੱਗੀ ਠੋਰੀ ਕਰ ਲੋਗੇ, ਕਿੱਦਾਂ ਕਿਸੇ ਦੇ ਨਾਲ ਧੋਖਾਧੜੀ ਕਰ ਲੋਗੇ? ਪਰ ਸਾਡਾ ਕੰਮ ਕੀ ਚੱਲਦਾ ਹੈ? ਪਾਠਾਂ ਦੀ ਗਿਣਤੀ ਵਧਾਉਣੀ ਹੈ ਜੀ, ਦੋ ਕਰੋ, ਪੰਜ ਕਰੋ, ਸੱਤ ਕਰੋ, ਅੱਖਰ ਇੱਕ ਆਪਣੇ ਅੰਦਰ ਸੰਭਾਲਣਾ ਨਹੀਂ।
ਇਹਨੂੰ ਇਹ ਜਿਹੜੀਆਂ ਪਰੰਪਰਾਵਾਂ ਨੇ ਸਹਿਜੇ ਸਹਿਜੇ ਅੰਧ ਵਿਸ਼ਵਾਸ ਬਣ ਜਾਂਦੀਆਂ ਨੇ, ਤੇ ਅੰਧ ਵਿਸ਼ਵਾਸ ਕਰਕੇ ਅੱਜ ਦੀ ਜਨਰੇਸ਼ਨ ਦਾ ਮਾਂ-ਬਾਪ ਜਾਂ ਵੱਡੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਨੇ। ਨਵੇਂ ਵਿਚਾਰ ਬਰਦਾਸ਼ਤ ਕਰਨੇ ਔਖੇ ਲੱਗਦੇ ਨੇ, ਉਹਨਾਂ ਨੂੰ ਔਖੇ ਲੱਗਦੇ ਨੇ ਜਿਹੜੇ ਪਰੰਪਰਾਵਾਦੀ ਲੋਕ ਨੇ, ਪਰੰਪਰਾ ਦੇ ਖੁੰਟੇ ਦੇ ਨਾਲ, ਕਿੱਲੇ ਦੇ ਨਾਲ ਆਪਣੇ ਆਪ ਨੂੰ ਜਿਹੜੇ ਬੰਨ੍ਹਣ ਵਾਲੇ ਨੇ। ਨਵੇਂ ਵਿਚਾਰਾਂ ਦੇ ਹਾਣੀ ਬਣ ਕੇ ਅਗਾਂਹ ਵਧੂ ਯੁੱਗ ਦੇ ਨਾਲ ਤੁਰਨਾ ਇਹ ਸਭ ਦੇ ਹਿੱਸੇ ਵਿੱਚ ਨਹੀਂ ਆਇਆ। ਪਰੰਪਰਾਵਾਂ ਵਿਕਾਸ ਵਿੱਚ ਬਾਧਾ ਖੜੀ ਕਰਦੀਆਂ ਨੇ, ਰੁਕਾਵਟ ਖੜੀ ਕਰਦੀਆਂ ਨੇ, ਤੇ ਅਸੀਂ ਉਹ ਬਾਧਾ ਪ੍ਰਵਾਨ ਕਰ ਲੈਂਦੇ ਹਾਂ, ਰੁਕਾਵਟ ਪ੍ਰਵਾਨ ਕਰ ਲੈਂਦੇ ਹਾਂ, ਪਰ ਆਪਣੇ ਆਪ ਨੂੰ ਬਦਲਣ ਵਾਸਤੇ ਤਿਆਰ ਨਹੀਂ ਹੁੰਦੇ। ਪਰੰਪਰਾਵਾਂ, ਪਰੰਪਰਾਵਾਦੀ ਲੋਕ ਜਾਂ ਪਰੰਪਰਾਵਾਂ ਲੋਕਾਂ ਨੂੰ ਅੱਗੇ ਤੁਰਨ ਤੋਂ ਰੋਕਦੀਆਂ ਨੇ, ਤੇ ਜੇ ਅੱਗੇ ਤੁਰੋਗੇ ਨਹੀਂ, ਤਰੱਕੀ ਨਹੀਂ ਹੋਏਗੀ, ਤਰੱਕੀ ਨਹੀਂ ਹੋਏਗੀ, ਸੁੱਖ ਦੇ ਸਾਧਨ ਨਹੀਂ ਆਉਣਗੇ, ਤਾਂ ਕਿਵੇਂ ਆਪਣੇ ਆਪ ਨੂੰ ਸਮੇਂ ਦਾ ਹਾਣੀ ਬਣਾ ਕੇ ਭੱਜ ਸਕੋਗੇ? ਤੋ ਖੈਰ, ਜਦੋਂ ਅਗਾਂਹ ਵਧੂ ਸਮੇਂ ਦੇ ਨਾਲ ਕੋਈ ਤੁਰਨਾ ਨਾ ਚਾਵੇ ਜਾਂ ਤੁਰ ਨਾ ਸਕੇ, ਤੇ ਫਿਰ ਉਹਦੇ ਕੋਲ ਇੱਕ ਹੀ ਕੰਮ ਰਹਿ ਜਾਂਦਾ, ਉਹ ਤੋਹਮਤਾਂ ਲਾਉਣੀਆਂ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ। ਵੇਖੋ ਜੀ, ਇਹ ਹੁਣ ਇਸ ਗੱਲ ਤੋਂ ਪਾਸੇ ਹਟ ਕੇ ਗੱਲ ਕਰਦੇ ਨੇ। ਪਰ ਅਸੀਂ ਕਹਿੰਦੇ ਹਾਂ, ਗੁਰੂ ਸਾਹਿਬ ਕਹਿੰਦੇ ਨੇ ਬਦਲੋ। ਤੁਹਾਨੂੰ ਪਰੰਪਰਾਵਾਦੀ ਲੋਕਾਂ ਨੂੰ ਗੁਰੂ ਨੇ ਬਦਲਿਆ ਨਾ, ਤੇ ਗੁਰੂ ਨੇ ਕਿਹਾ ਨਹੀਂਗਾ ਵੀ ਇੱਥੇ ਰੁਕ ਜਾ। ਗੁਰੂ ਨੇ ਕਿਹਾ ਹੈ ਵੀ ਬਾਣੀ ਨੂੰ ਸੰਭਾਲ, ਆਪਣੇ ਹਿਰਦੇ ਦੇ ਅੰਦਰ ਬਾਣੀ ਦੇ ਮੁਤਾਬਕ ਚੱਲ। ਪਰ ਤੁਸੀਂ ਫੇਰ ਰੁਕ ਗਏ ਹੋ। ਤੇ ਕਿੱਥੇ ਰੁਕ ਗਏ ਹੋ? ਜਿੱਥੋਂ ਗੁਰੂ ਨੇ ਕੱਢਿਆ ਸੀ, ਉਸੇ ਵਹਿਮ, ਉਸੇ ਭਰਮ, ਉਸੇ ਹੀ ਥਾਂ ਦੇ ਉੱਤੇ ਤੁਸੀਂ ਨਜ਼ਰ ਪੈ ਰਹੇ ਹੋ। ਪਰੰਪਰਾਵਾਂ ਜਿਹੜੀਆਂ ਬਣੀਆਂ ਨੇ ਉਹਨਾਂ ਨੂੰ ਬਦਲੋ, ਨਹੀਂ ਤੇ ਤੁਹਾਡਾ ਮਨੋਬਲ ਸਟਰੋਂਗ ਨਹੀਂ ਬਣੇ ਬਣੇਗਾ, will power strong ਨਹੀਂ ਬਣੇਗੀ, ਅਗਾਂਹ ਵਧੂ ਯੁੱਗ ਦੇ ਹਾਣੀ ਬਣ ਕੇ ਚੱਲ ਨਹੀਂ ਪਾਓਗੇ। ਧੋਖਾ ਧੜੀ, ਬੇਈਮਾਨੀ, ਠੱਗੀ ਠੋਰੀ, ਈਰਖਾ, ਦਵੈਸ਼, ਚੁਗਲੀ, ਨਿੰਦਾ, ਇਹਨਾਂ ਚੀਜ਼ਾਂ ਤੋਂ ਆਪਣਾ ਬਚਾਅ ਕਰੋ, ਪਰੰਪਰਾਵਾਂ ਤੋਂ ਬਚਾਅ ਕਰੋ, gurbani ਨੂੰ ਪੜ੍ਹੋ, gurbani ਨੂੰ ਸਮਝੋ, ਇਹਦੇ 'ਚ ਹੀ ਸਾਡਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ।